ਵਾਹਿ ਗੁਰੂ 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 ਵਾਹਿ ਗੁਰੂ

ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾ ਗੁਰੂ ਵਾ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾ ਗੁਰੂ ਵਾ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾਹੀ ਗੁਰੂ ਵਾਹਿਗੁਰੂ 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 ਵਾਹਿਗੁਰੂ

ਵਾਗ ਗੁਰੂ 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 ਵਾਗ ਗੁਰੂ

ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰੂ ਵਾਗ ਗੁਰ

ਵਾਹ ਗੁਰੂ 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 ਵਾ ਗੁਰ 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 ਵਾ ਗੁਰ